ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ ਹੈ? ਅੱਜ ਕੱਲ ਤਾਂ ਬੜਾ ਸੇਕ ਲੱਗਣ ਡਿਆ, ਗਰਮੀ ਬਹੁਤ ਜ਼ਿਆਦਾ ਹੋ ਗਈ ਆ, ਬੜਾ ਜ਼ਿਆਦਾ ਸੂਰਜ ਦਾ ਸੇਕ ਆ। ਤੇ ਇੱਧਰ ਕਿਰਨ ਜੀ ਵੀ ਆ ਗਏ ਆ। ਸ਼ੂਟਿੰਗ ਹੋ ਗਈ ਸਾਡੀ ਸਮਾਪਤ ਸਮਾਪਤ।
हेलो।
ਬਹੁਤ ਗਰਮੀ ਹੈ, ਬਹੁਤ ਗਰਮੀ ਹੈ।
ਤੇ ਗਰਮੀ ਤੇ ਕਾਲਾ ਰੰਗ ਕਿਉਂ ਪਾਇਆ?
Hello.
ਯਾਰ, ਉਹ ਫਿਰ ਸੀਨ ਉਸ ਤਰ੍ਹਾਂ ਦਾ ਹੈਗਾ ਸੀ, ਮੈਨੂੰ ਪਾਣੇ ਪਏ ਇਸ ਤਰ੍ਹਾਂ ਦੇ ਕੱਪੜੇ। ਵੇਖੋ, ਆਪਾਂ ਕਿੰਨੀ ਮਿਹਨਤ ਹੈ ਤੇ ਸਵੈਟਿੰਗ ਇੰਨੀ ਹੁੰਦੀ, ਪਰ ਆਪਾਂ ਫੈਸ਼ਨ ਪੂਰਾ
Hello guys. Hello
ਲਓ ਜੀ,
ਰੱਖਣਾ।
गाइस, ये तो पानी है। मैं तो तो मैं मैं तो तोरी में पी रहा हूँ स्पून के साथ।
ओहो गाइस, ये पानी गिर जाएगा। ये लो गाइस।
ਲਓ ਜੀ, ਅੱਜ ਦਾ ਸ਼ੂਟ ਤੇ ਹੋ ਗਿਆ। ਹੁਣ ਭੈਣ ਜੀ ਚਾਹ ਪਿਆ ਦਿਓ, ਤੁਸੀਂ ਕਹਿਣਾ ਗਰਮੀ ਚਾਹ। ਤੇ ਬੈਠੀਆਂ ਸਾਡੀਆਂ ਦੋ ਸੰਗਤਾਂ।
आई चाह, गर्मी चाहिए चाह। कट करके दूं उसके साथ?
ਸਤਿ ਸ਼੍ਰੀ ਅਕਾਲ ਬੁਲਾਓ ਪੁਸ਼ਪਿੰਦਰ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
आओ, कट करके दूं।
ਦੂਰ ਕਾਫੀ ਜੇ, ਕਲੋਜ਼ ਕਰਦੀ ਮੈਂ ਤੁਹਾਨੂੰ।
ਠੀਕ ਠਾਕ, ਠੀਕ ਠਾਕ ਹੋ?
ਲਓ ਜੀ, ਕਲੋਜ਼ ਕਰ।
ਮੈਂ ਕਿਹਾ ਠੀਕ ਠਾਕ ਹੋ? ਅਸੀਂ ਠੀਕ ਠਾਕ ਹਾਂ, ਉਮੀਦ ਹੈ ਤੁਸੀਂ ਵੀ ਸਾਰੇ ਠੀਕ ਹੋਵੋਗੇ। ਹੋਰ ਜੀ?
ਤੇ ਇਹਨਾਂ ਨੂੰ ਖੁਸ਼ਖਬਰੀ ਦੱਸੀਏ ਕਿ ਅੱਜ ਤੋਂ ਕਿਰਨ ਮਾਨ ਦੇ ਚੈਨਲ ਵਿੱਚ ਇੱਕ ਨਵਾਂ ਪਾਰਟ ਸ਼ੁਰੂ ਹੋ ਚੁੱਕਾ ਹੈ। ਅੱਜ ਉਹਦੀ ਸ਼ੂਟ ਸਮਾਪਤ ਹੋ ਗਈ ਆ।
ਹਾਂਜੀ,
ਪਹਿਲਾ ਐਪੀਸੋਡ ਤੁਹਾਨੂੰ ਕੱਲ ਪਰਸੋਂ ਵਿੱਚ ਪੈ ਜਾਏਗਾ, ਵੇਖਣ ਨੂੰ ਮਿਲੇਗਾ। ਤੇ ਉਹਦੇ ਵਿੱਚ ਤੁਸੀਂ ਸਾਰੇ ਜਾਣੇ ਅੱਗੇ ਵੀ ਸਟੋਰੀਆਂ ਨੂੰ ਬਹੁਤ ਪਿਆਰ ਦਿੱਤਾ, ਇਸ ਵਾਰ ਵੀ ਪਿਆਰ ਦਿਓ।
ਪਿਆਰ ਦਿਓ।
ਇਸ ਵਾਰ ਦਾਦੀ ਜੀ ਆ ਨੇ ਇੱਧਰ, ਪੁਸ਼ਪਿੰਦਰ ਕੌਰ ਜੀ ਮੰਮੀ ਨੇ, ਤੇ ਮੈਂ ਵੀ ਮੰਮੀ ਆ। ਹੁਣ ਐਪੀਸੋਡ ਵੇਖ ਕੇ ਪਤਾ ਕਿਹੜੀ ਕੌਣ ਕਿਹਦੀ ਮੰਮੀ ਆ, ਠੀਕ ਹੈ ਨਾ,
ਐਪੀਸੋਡ ਵੇਖ
ਹਾਂ ਹਾਂ ਹਾਂ
ਤੇ ਕੌਣ ਕਿਹਦੀ ਸੱਸ ਆ, ਇਹ ਕਨਫਿਊਜ਼ਨ।
ਕੇ ਪਤਾ ਲੱਗੇ। ਹਾਂ,
ਅੱਛਾ, ਤੁਸੀਂ ਦੱਸਿਓ ਸਾਰੇ ਜਾਣੇ, ਪਰ ਵੀਡੀਓ ਵੇਖ ਕੇ ਲੈਣੀ ਤੁਸੀਂ ਸਾਰਿਆਂ ਨੇ। ਤੇ ਤੁਸੀਂ ਜੇ ਇੱਧਰ ਆ ਜਾਓਗੇ ਜ਼ਿਆਦਾ ਵਧੀਆ ਨਾ, ਕਦੀ ਮੈਂ ਕੈਮਰਾ ਇੱਧਰ ਕਰਦੀ, ਕਦੀ ਮੈਂ ਕੈਮਰਾ।
ਨਹੀਂ, ਇੱਧਰ ਆ ਜਾਂਦੇ ਆ, ਤੁਹਾਡੇ ਕੋਲ ਆ ਜਾਂਦੇ ਹਾਂ।
ਤੇ ਹੁਣ ਮੈਂ ਚ ਕਿਹਾ ਕਿਰਨ ਨੂੰ ਥੱਕ ਚੁੱਕੇ ਆ ਤੇ ਸਾਨੂੰ ਪਿਆ ਚਾਹ।
ਹਾਂ।
ਹੁਣ ਪੀਣ ਲੱਗੀ ਆ ਜੀ ਮੈਂ ਚਾਹ। ਤੇ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਪਿੱਛੇ ਪਹਿਲਾਂ ਤਾਂ ਮੈਂ ਦੱਸਿਆ ਨਹੀਂ, ਵੈਸੇ ਵਲੋਗ ਪਾਣਾ ਸੀ ਮੈਂ, ਤੇ ਇਸ ਕਰਕੇ ਨਹੀਂ ਪਾਇਆ ਕਿ ਜਿਹੜੇ ਸਾਰੇ ਮੇਰੇ ਭੈਣ ਭਰਾ ਆ, ਜਿਹੜੇ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ, ਜਿੰਨੀ ਮੇਰੀ YouTube family. ਆ ਜਾਓ ਭੈਣ ਜੀ, ਆ ਜਾਓ, ਇੱਧਰ ਆ ਜਾਓ, ਨਹੀਂ ਤਾਂ ਕੈਮਰਾ ਕਿਰਨ ਨੂੰ ਫੜਾ ਦੇਣਾ ਸੀ।
ਆ ਗਏ ਜੀ, ਆ ਗਏ।
ਬਣਾ ਦੋ ਤੂੰ ਦੋ ਮਿੰਟ।
ਫੜਾ ਦੇਵਾਂ?
ਆਹੋ।
ਕਿਰਨ ਆ ਜਾਓ,
ਕਿਰਨ, ਇੱਕ ਮਿੰਟ ਆਈ।
ਚਾਹ ਧਾਰ ਆਓ। ਆਓ ਜੀ, ਬੈਠੋ। ਤੇ ਮੈਂ ਤੁਹਾਡੇ ਨਾਲ ਗੱਲ ਸਾਰਿਆਂ ਨਾਲ ਸ਼ੇਅਰ ਕਰਨੀ ਸੀ, ਪਰ ਟਾਈਮ ਦੀ ਵਜ੍ਹਾ ਕਰਕੇ ਮੈਂ ਸ਼ੇਅਰ ਨਹੀਂ ਕਰ ਸਕੀ। ਤੇ ਹੁਣ ਮੈਂ
ये ये तो बनाना चाह रहा हूँ, मैं हेल्दी बनना चाहता हूँ।
ਹਾਂ ਹੈਲਥੀ ਬਣਾ। ਬਹਿ ਜਾਓ, ਬਹਿ ਜਾਓ ਪੁਸ਼ਪਿੰਦਰ।
ਇਹ ਸਾਡੀ ਗੁੜੀਆ ਜੇ ਕਾਸ਼ਵੀ,
ਹਾਂ।
ਇਹ ਅਭੀ ਟਿਊਸ਼ਨ ਸੇ ਆਈ ਹੈ।
ਹਾਂ, ਕੱਲੀ ਕੱਲੀ ਖਾ ਰਹੀ ਹੈ।
ਆਪਾਂ ਵੇਖੋ ਜੀ, ਸਟੋਰੀਆਂ ਦੇ ਇੱਕ ਮੈਸੇਜ ਪਾਸ ਵੀ ਕਰਨ ਦੀ ਕੋਸ਼ਿਸ਼ ਕਰਨ ਡਏ ਆ ਕਿ ਬੱਚਿਆਂ ਨੂੰ ਕਹੋ ਪੰਜਾਬੀ ਬੋਲਿਆ ਕਰਨ, ਹੈ ਨਾ। ਤੇ ਠੀਕ ਹੈ, ਸਕੂਲਾਂ ਦੇ ਵਿੱਚ ਜੋ ਬੁਲਾਉਂਦੇ ਨੇ, ਹੁਣ ਕਰ ਕੀ ਸਕਦੇ, ਹਰ ਸਕੂਲ ਦੇ ਵਿੱਚ ਕਹਿੰਦੇ ਆ ਕਿ ਇੰਗਲਿਸ਼ ਬੋਲੋ ਤੇ ਜਾਂ ਬੋਲੋ ਹਿੰਦੀ।
ਹਿੰਦੀ ਬੋਲ।
ਤੇ ਸਾਡਾ ਵਿਚਾਰ ਸੀ ਕਿ ਕੈਮਰਾ ਫੜਾ ਰਹਿੰਦੇ, ਪਰ ਕੋਈ ਗੱਲ ਨਹੀਂ। ਕਿਚਨ ਵਿੱਚ ਕਿਰਨ ਧਰ ਰਹੀ ਹੈ ਚਾਹ। ਤੇ ਚਾਹ ਤੇ ਕੀ ਕਰੀਏ ਜੀ, ਗਰਮੀ ਗਰਮੀ ਨੂੰ ਕੱਟਦੀ ਆ। ਮੈਨੂੰ ਬੜੇ ਜਾਣੇ ਕਹਿੰਦੇ ਤੁਸੀਂ ਚਾਹ ਬਹੁਤ ਪੀਂਦੇ ਜੇ।
ਹਾਂ।
ਮੈਂ ਕਿਹਾ ਜੀ ਵੇਖੋ, ਗਰਮੀ ਗਰਮੀ ਨੂੰ ਕੱਟਦੀ ਹੈਗੀ ਤੇ ਇਸ ਕਰਕੇ ਚਾਹ ਤਾਂ ਪੀਣੀ ਪੀਣੀ ਆ।
ਪਿਆਸ ਘਟ ਜਾਂਦੀ ਚਾਹ ਪੀਣਾ, ਪਾਣੀ ਦੀ ਪਿਆਸ ਵੀ ਘੱਟ ਲੱਗਦੀ।
ਹਾਂ। ਹਾਂ।
ਹੁਣ ਭੈਣ ਜੀ ਲੋਕੀ ਘੱਟ ਪੀਂਦੇ ਜੇ ਚਾਹ, ਪਹਿਲਾਂ ਗੜਵੀਆਂ ਭਰ ਭਰ ਕੇ ਪੀਂਦੇ
ਪਰ ਪੀ
ਆ ਪੀਂਦੇ ਹੁੰਦੇ ਸੀ,
जाओ, कट कर
ਫਿਰ
ਹੁਣ
लो काशवी।
ਚਲੋ ਕਿਰਨ ਵੀ ਆ ਗਈ ਹੁਣ,
ਤਾਂ ਬਸ ਇੱਕ।
ਹਾਂ,
ਕਹਿ ਲਿਓ। ਤੇ ਬੇਸ਼ੱਕ ਕਿਰਨ ਤੁਸੀਂ ਸਾਹਮਣੇ ਬਹਿ ਜਾਓ।
ਕਾਸ਼ਵੀ ਨੇ ਮੈਨੂੰ ਕੋਈ ਪਾਰੀ ਨਹੀਂ ਦਿੱਤੀ ਅੱਜ ਆ ਕੇ।
ਕੱਲੇ ਕੱਲੇ ਕੰਮ।
ਰੋਜ਼ ਕਰਦੀ ਹੈ।
ਤੇ ਮੈਂ ਕਿਹਾ ਇਹਨਾਂ ਨੂੰ ਦੱਸ ਦਈਏ।
ਖਾਣੀ ਤੇ ਹੈ ਹੀ, ਇਹਨੂੰ ਭੁੱਖ ਲੱਗੀ, ਟਿਊਸ਼ਨ ਤੋਂ ਆਈ ਹੈ।
ਜਾਓ ਕੱਟ ਕਰ ਲਓ ਹੋਰ।
ਪਾਰੀ ਦੇ ਦੇ ਇੱਕ ਆ ਕੇ। ਆਏ ਇੱਧਰ ਆ, ਆ ਜੇ।
ਹਾਂ ਹਾਂ, ਇਹ ਗਰਮੀ ਬਹੁਤ।
भगवान तो नेल बहुत लंबे है।
ਅੱਛਾ, ਕਈ ਵਾਰੀ ਨਾ,
ਕੀ?
ਕਹਿੰਦੇ ਤੁਹਾਡੇ ਨੇਲ ਬਹੁਤ ਵੱਡੇ ਆ।
ਓ ਸੌਰੀ, ਇਧਰ ਨਹੀਂ ਹੈ, ਇਸ ਹਾਥ ਸੇ, ਇਸ ਹਾਥ ਸੇ।
ਅੱਛਾ ਮੈਂ ਤੁਹਾਨੂੰ ਥੋੜਾ ਜਿਹਾ ਦੱਸ ਦਈਏ, ਕਈ ਵਾਰੀ ਸੀਨ ਕਰਦੇ ਹੋਈਦਾ ਆਪਾਂ, ਜਿਸ ਤਰ੍ਹਾਂ ਕਿ ਆ ਵੀਡੀਓ ਵਿੱਚ ਤੁਸੀਂ ਵੇਖੋਗੇ, ਜਿਹੜੀ ਦੱਸੀ ਨਾਮ ਹਜੇ ਇਹਨਾਂ ਨੇ ਡਿਸਾਈਡ ਕਰਨਾ ਹੈਗਾ ਕਿ ਨਾਮ ਕੀ ਰੱਖਣਾ, ਟਾਈਟਲ ਕੀ ਰੱਖਣਾ ਆਪਣਾ ਸਟੋਰੀ ਦਾ।
ਹੈਲੋ।
ਕਈ ਵਾਰੀ ਸੀਨ ਕਰਦੇ ਹੋਈਦਾ ਤੇ ਕਾਸ਼ ਵਿੱਚ ਇਹ ਆ ਜਾਂਦੀ ਹੈ,
ਹਾਂ
ਹਾਂਜੀ
ਫਿਰ ਉਹ ਸਾਨੂੰ ਸੀਨ ਸਮਝਾਉਂਦੀ ਆ।
ਉਹ ਸੀਨ ਸਾਨੂੰ ਸਮਝਾਉਂਦੀ ਦੇ ਵਿੱਚ ਸੀਨ, ਪਰ ਕੀ ਕਰੀਏ ਹੁਣ ਸੀਨ ਕੋਈ ਐਸਾ ਬਣਦਾ ਹੁੰਦਾ ਕਿ ਜਿਹਦੇ ਵਿੱਚ ਆਪਾਂ ਕੱਟ ਵੀ ਨਹੀਂ ਕਰ ਸਕਦੇ, ਫਿਰ ਲੈ ਲੈਂਦੇ ਆ। ਅੱਛਾ ਜੀ, ਤੁਹਾਡੇ ਨਾਲ ਇੱਕ ਗੱਲ ਮੈਂ ਸਾਂਝੀ ਕਰਨੀ ਸੀ ਸਾਰਿਆਂ ਨਾਲ, ਮੈਂ ਕੀਤੀ ਨਹੀਂ। ਮੈਂ ਆਪਣੇ ਪਰਿਵਾਰ ਨੂੰ, YouTube family ਨੂੰ ਦੱਸਣਾ ਚਾਹੁੰਦੀ, ਪਿੱਛੇ ਤਿੰਨ ਚਾਰ ਦਿਨ ਮੇਰਾ ਵਲੋਗ ਨਹੀਂ ਪਿਆ ਹੈਗਾ। ਉਹਦੀ ਵਜ੍ਹਾ ਇਹ ਸੀ ਕਿ ਮੇਰੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਸੀ।
ਹਾਂਜੀ,
ਇੰਨੀ ਕੁ ਜ਼ਿਆਦਾ ਤਬੀਅਤ ਖਰਾਬ ਹੋ ਗਈ ਸੀ ਕਿ ਮੈਨੂੰ ਖੁਦ ਨੂੰ ਨਹੀਂ ਸੀ ਪਤਾ ਕਿ ਮੈਨੂੰ ਕੀ ਹੋ ਗਿਆ ਇੱਕਦਮ ਹੀ ਗਰਮੀ ਦੀ ਵਜ੍ਹਾ ਕਰਕੇ। ਬੀਪੀ ਠੀਕ, ਸ਼ੂਗਰ ਠੀਕ, ਐਵਰੀਥਿੰਗ ਓਕੇ, ਸਭ ਕੁਝ ਓਕੇ ਸੀ ਮੇਰਾ।
ਡੀਹਾਈਡਰੇਸ਼ਨ ਹੋ ਗਈ ਸੀ ਤੁਹਾਨੂੰ।
ਹਾਂ, ਤੇ ਜੇ ਕਹੀਏ ਵੀ ਘਰ ਸ਼ੂਟਿੰਗ ਕਰੀਦੀ, ਘਰ ਨਹੀਂ ਆਪਾਂ ਕੇਅਰ ਕਰੀਦੀ, ਨਹੀਂ ਜੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਘਰ ਵੀ ਬਹੁਤ ਕੇਅਰ ਕਰਦੇ ਆਪਾਂ ਸਾਰਿਆਂ ਦੀ, ਈਵਨ ਆਪਣੀ ਵੀ ਕਰੀਦੀ, ਨਾਲ ਜਿਹੜੇ ਸਾਡੇ ਮੈਂਬਰਸ ਆਉਂਦੇ ਆਪਾਂ ਉਹਨਾਂ ਦਾ ਵੀ ਪੂਰੀ ਟੇਕ ਕੇਅਰ ਧਿਆਨ ਰੱਖੀਦਾ।
ਉਹਨਾਂ ਦੀ ਵੀ ਗੱਲ।
ਤੇ ਜੇ ਦੂਜੇ ਬੰਨੇ ਸ਼ੂਟ ਤੇ ਜਾਂਦੇ, ਉੱਥੇ ਵੀ ਸੇਮ ਐਸੋ ਪੋਜੀਸ਼ਨ। ਪਰ ਪਤਾ ਨਹੀਂ ਕੀ ਗੱਲ ਆ, ਮੇਰੀ ਇੱਕਦਮ ਇੰਨੀ ਤਬੀਅਤ ਖਰਾਬ ਹੋ ਗਈ ਤੇ ਬੱਚੇ ਵੀ ਖੈਰ ਡਰ ਗਏ ਸੀ ਕਿ ਪਤਾ ਨਹੀਂ ਕੀ ਹੋ ਗਿਆ, ਪਰ ਚੈੱਕਅਪ ਕਰਵਾਇਆ, ਸਾਰਾ ਕੁਝ ਨਾਰਮਲ ਸੀ। ਉਹ ਕਹਿੰਦੇ ਗਰਮੀ ਦੀ ਵਜ੍ਹਾ ਕਰਕੇ ਇਹ ਸਾਰਾ ਹੋ ਗਿਆ। ਫਿਰ ਮੇਰਾ ਬੱਚ- ਤੇ ਫਿਰ ਕੁਝ ਨਹੀਂ ਜੀ, ਫਿਰ ਅਹ, ਕੀ ਕਹਿ ਰਹੇ ਸੀ, ਮੈਂ ਚੇਤਾ ਭੁੱਲ ਗਿਆ।
ਜਦੋਂ ਦੀ ਤਬੀਅਤ ਖਰਾਬ ਹੋਈ ਸੀ, ਮੈਂ ਬਹੁਤ ਡਰ ਗਈ ਸੀ।
ਤੁਸੀਂ ਕਹਿ ਰਹੇ ਸੀ ਅਸੀਂ ਆਪ ਡਰ ਗਏ।
ਹਾਂ
ਦਿਹਾੜੀ ਦੇ ਦੋ ਤਿੰਨ ਫੋਨ ਕੀਤੇ ਨਾ ਕੋਈ ਚੁੱਕਿਆ, ਮੈਂ ਖੁਦ ਦੇਖਣ ਆਈ ਇਹਨਾਂ ਨੂੰ। ਫਿਰ ਘਰ ਆਈ ਤੇ ਪਤਾ ਲੱਗਾ ਕਿ ਡ੍ਰਿਪ ਲੱਗਦੀ ਪਈ ਹੈ।
ਹਾਂਜੀ ਹਾਂਜੀ, ਡ੍ਰਿਪ।
ਫਿਰ ਮੈਂ ਡਾਕਟਰ ਦੀ ਦੁਕਾਨ ਤੇ ਗਈ ਇਹਨਾਂ ਨੂੰ ਦੇਖਣ ਲਈ।
ਹਾਂਜੀ,
ਮੈਨੂੰ ਆਪ ਨੂੰ ਕੁਛ ਹੋਈ ਜਾਂਦਾ ਸੀ ਵੀ ਇੱਕਦਮ ਇਹਨਾਂ ਨੂੰ ਕੀ ਹੋ ਗਿਆ।
ਐਕਚੁਅਲੀ ਸਾਰਿਆਂ ਨੂੰ ਘਬਰਾਹਟ ਪਤਾ ਕਿਉਂ ਹੋ ਗਈ ਸੀ?
ਹਾਂ ਹਾਂ,
ਕਿਰਨ ਦੇ ਫੋਨ ਤੇ ਫੋਨ ਆਂਡੇ, ਮੇਰੇ ਮੋਬਾਈਲ ਦਾ ਸਵਿਚ ਆਫ ਸੀ।
ਹਾਂ, ਮੈਂ ਵੀ ਬਹੁਤ ਕੀਤੇ ਸੀ ਫੋਨ, ਪਰ ਤੁਹਾਡਾ ਸੁੱਚ ਆਫ ਆਈ ਜਾਂਦਾ।
ਤੁਹਾਡਾ ਸਵਿਚ ਆਫ ਸੀ।
ਮੈਂ ਕਿਹਾ ਪਤਾ ਨਹੀਂ ਕੀ ਗੱਲ ਹੈ।
ਤੇ ਜਦੋਂ ਜਦੋਂ ਪਤਾ ਲੱਗਾ ਤੇ ਮੇਰੀ ਫੈਮਿਲੀ ਦੀਆਂ, ਜਿਹੜੇ ਮੇਰੇ ਚਾਹਣ ਵਾਲੇ ਆ ਹਨਾ, ਸਾਰਿਆਂ ਦੀ ਦੁਆਵਾਂ ਦੇ ਨਾਲ ਮੈਂ ਬਿਲਕੁਲ ਠੀਕ ਹੋ ਗਈ ਹਾਂ। ਸਿਰਫ ਇਹ ਗਰਮੀ ਦੀ ਵਜ੍ਹਾ ਕਰਕੇ ਹੋਇਆ ਸੀ।
पीहू भी आई थी।
ਹਾਂ, ਪੀਹੂ ਵੀ ਆਈ ਸੀ ਜੀ।
ਹਾਂ,
ਹਾਂ, ਵੀਡੀਓ ਬਣਾਈ ਸੀ ਲਾਸਟ ਆਪਾਂ ਉਹ ਵਾਲੀ, ਅਹ, ਕੀ ਸੀ,
बाल पूतने वाली।
ਗਰਮੀਆਂ ਦੀ ਛੁੱਟੀਆਂ, ਬੱਚਿਆਂ ਤੋਂ ਲੜਾਈ, ਨਨਾਣ
ਨਹੀਂ।
ਬੱਚਿਆਂ ਤੋਂ ਲੜਾਈ ਸੀ।
ਨਨਾਣ ਭਾਬੀ ਦੀ ਬੱਚਿਆਂ ਤੋਂ ਲੜਾਈ।
ਹਾਂ, ਉਦੋਂ ਵੀਡੀਓ,
नहीं नहीं, खुला रूप वाली। हाँ, हम बोल रहे थे मेरा है मेरा है, फिर बाल बाल फिर रिमोट से लड़ने लगे, फिर उनसे बाल पूछे तो फिर तेल रहे थे, तो फिर मम्मा ने हमें हमें अंदर बता दिया।
ਹਾਂ, ਉਸ ਤੋਂ ਵੀਡੀਓ ਤੋਂ ਬਾਅਦ।
तो फिर बुआ बुआ ने बोला ये भाभी ना तेल नहीं देंगी बच्चे दे।
ਖੇਲਣੇ ਨਹੀਂ ਦੇਣਾ।
ਉਹ ਸਾਰੀ ਸਟੋਰੀ ਦੱਸਣ ਦੀ।
ਆਏ ਉਹਨੂੰ ਸਾਰਾ ਡਾਇਲੋਗ ਯਾਦ ਜੇ।
ਚਲੋ ਜੀ, ਮੇਰੀ YouTube family ਨੇ, ਅਹ ਮੇਰੇ ਚਾਹਣ ਵਾਲਿਆਂ ਨੇ ਜਾਂ
लाइक करो
ਮੈਮਰੀ ਬੜੀ ਤੇਜ਼ ਹੈ ਇਹਦੀ, ਮੈਮਰੀ ਇਹਦੀ ਬੜੀ ਤੇਜ਼ ਹੈ,
ਜਿਹੜੇ ਸਾਰੇ, ਹਾਂਜੀ ਹਾਂ,
एक मिनट।
ਦੇਖ ਲਓ
ਹੁਣ ਹੁਣ
गाइस गाइस हमें लाइक करना, सब्सक्राइब करना भी, नीचे व्यू बटन है वहाँ पे सब्सक्राइब करना और हमारी वीडियो जरूर देखना।
ਹਫਤਾ ਚਾਰ ਪੰਜ ਦਿਨ ਹੋਈ ਗਏ ਨੇ, ਹੁੰਦਿਆਂ ਨੂੰ ਯਾਦ ਹੈ ਸਭ ਕੁਛ। ਓ ਹੋ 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 ਹੋ।
तेरा मान यूट्यूब में डाल लेता रहो, चैनल में मेरी भी स्टोरी मिल जाएगी, सबकी मिल जाएगी।
ਦੱਸੋ ਜੀ, ਕੋਈ ਸਿਖਾਉਣ ਦੀ ਲੋੜ ਹੈਗੀ ਹੈ?
ਹਾਂ,
ਹਾਂ, ਵੇਖ ਵੇਖ ਕੇ ਸਿੱਖ ਗਈ ਸਭ
ਹੈਂ?
ਆਪੇ ਹੀ ਤੁਹਾਡੀ
ਕੁਛ।
मैं मैं बताता हूँ
ਐਡ ਕਰੀ ਜਾਂਦੀ ਹੈ, ਦੇਖੋ
ਹਾਂ,
गाइस,
ਇੱਕ ਮਿੰਟ ਰੁਕ।
ਹੈ ਕਿਰਨ ਮਾਨ ਦੀ ਆਪੇ ਹੀ ਐਡ ਕਰੀ
ਇੱਕ ਮਿੰਟ।
ਹਾਂ।
ਹਾਂ
ਜਾਂਦੀ ਹੈ, ਹੋਰ ਕੋਈ ਕਰੇ ਨਾ ਕਰੇ।
गाइस गाइस ये देता हूँ दादी, ये पत्रो
ਕਾਸ਼ ਵੀ ਕਾ ਕਾਸ਼ ਵੀ ਬਹੁਤ ਹੈ ਜੀ।
ਸਾਨੂੰ ਜੀ ਕੁਝ ਨਹੀਂ ਕਰਨ ਦਿੰਦੀ, ਕੁਝ ਨਹੀਂ ਕਰਨ ਦਿੰਦੀ, ਕੀ ਕਰੀਏ ਹੁਣ?
ये देता गाइस, ये देता है।
ਆਵੇ।
ऐसे कर रहे थे प्योर में, ये मेरा ये मेरा। तो फिर वो रोने लगी, मैंने बोला जा जा जा, मुझे बता दे बता दे।
ਅੱਛਾ ਜੀ, ਕਈ ਵਾਰੀ ਇਹਨਾਂ ਨੂੰ ਪਤਾ ਹੈ, ਸਾਨੂੰ ਸੀਨ ਵੀ ਇਹ ਸਮਝਾਉਂਦੀ ਆ,
ਹਾਂ
ਹੁਣ ਤੁਸੀਂ ਇਸ ਤਰ੍ਹਾਂ ਬੋਲਣਾ ਹੈ, ਤੁਸੀਂ ਇਸ ਤਰ੍ਹਾਂ ਬੋਲਣਾ ਹੈ, ਤੇ ਆਪਾਂ।
दादी पुरानी बात में बोला था ना, ये भी थे, मुझे दादी ने बताया था।
ਹਾਂਜੀ।
तो फिर मम्मा, मैंने बोला मम्मा मम्मा, है ना।
ਹਾਂ, ਪੁਰਾਣੀ ਵੀਡੀਓ ਜਿਹੜੀ ਤੁਸੀਂ ਗੋਦੀ 'ਚ ਲੈ ਕੇ ਬੱਚੇ ਬਿਮਾਰ ਤੇ ਕੰਮ ਡਾਂਦੇ, ਉਹ ਗੱਲ ਕਰਨ ਡਈ ਆ,
ਆਹੋ ਆਹੋ,
ਕੁੜੀ ਮੁੰਡੇ 'ਚ ਫਰਕ ਕਰਨ ਦੇ।
ਵੀਡੀਓ ਪੁਰਾਣੀ ਹੋ ਗਏ ਨਾ।
ਜਿਹੜੀ ਤੁਸੀਂ ਗੋਦੀ ਪਾ ਕੇ ਕੰਮ ਡਾਇਆ ਸੀ ਇਹਨੂੰ।
ਆ ਮੈਂ ਨਾ
तो फिर मम्मा सामने करने लगी।
ਕਰੀ ਜਾਣਦੇ।
ਪਾਇਲ,
ਚਲੋ ਜੀ, ਹੁਣ ਬਸ ਛੋਟਾ ਵਲੋਗ ਬਣਾਉਣ ਲੱਗੇ।
ਦੇਖਿਓ ਜੀ, ਕਿਸੇ ਨੂੰ ਕਹਿਣ ਦੀ ਲੋੜ ਨਹੀਂ,
ਹਾਂ,
गाइस गाइस मैं
ਕਾਸ਼ ਵੀ ਆਪਣੀ ਮੰਮਾ ਦੇ ਲਈ ਆਪੇ ਹੀ ਐਡ ਕਰ ਦਿੰਦੀ ਸਾਰੀ।
ਦੁੱਧ ਪਾ ਵਿੱਚ।
Thank you guys, आपने हमारे टेन मिलियन सब्सक्राइबर कर दिए। हम अभी थे तो नहीं चाहते थे, जब भगवान जी भगवान जी अभी बैठे हुए हैं।
चल इधर उनको बात करने दे।
चल उधर हो जा।
लाइक करना, सब्सक्राइब करना, नीचे यूट्यूब में यूट्यूब में लाइक करना, फिर यूट्यूब में जाना, शॉर्ट वीडियो देना, फिर उस तो वाइट वाला है, फिर मम्मा तो स्टोरी मिल जाएगी, फिर उस तो वाइट वाले तो सब्सक्राइब कर देना। बाय।
ਬਾਏ, ਚਲ।
ਲਓ ਜੀ, ਮੈਨੂੰ ਸਾਨੂੰ ਕਹਿਣ ਦੀ ਕੁਝ ਲੋੜ ਨਹੀਂ ਗੀ,
ਲੋੜ ਨਹੀਂ, ਮੈਂ ਤੇ
ਹਾਂ
ਕਾਸ਼ ਵੀ ਸਾਰਾ ਕੰਮ ਕਰ ਦਿੰਦੀ ਆ।
ਅੱਗੇ ਕਿਹਾ। ਹਾਂ,
ਤੇ ਬਾਕੀ ਫੇਰ ਰਿਕੁਐਸਟ ਹੈ ਜੀ ਸਾਰੇ ਅੱਗੇ, ਤੇ ਸਾਰੇ ਜਾਣੇ ਗਰਮੀ ਦਾ ਧਿਆਨ ਰੱਖੋ, ਗਰਮੀ ਕਾਫੀ ਜ਼ਿਆਦਾ ਪੈ ਰਹੀ ਆ।
गर्मी बहुत ज्यादा है,
ਸਾਰੇ ਆਪਣੀ ਸਿਹਤ ਦਾ ਧਿਆਨ ਰੱਖੋ ਜੀ।
ਹਾਂ
ਬਿਲਕੁਲ ਬਿਲਕੁਲ ਜੀ, ਹੈ ਨਾ?
ਹਾਂ, ਤੁਸੀਂ
ਤੇ
गर्मी बहुत ज्यादा
ਦੇਖੀਏ ਜਸਵੀਰ ਭੈਣ ਜੀ
ਹਾਂ।
है, इतनी सेहत बढ़ रही है गर्मी बहुत।
ਤਬੀਅਤ ਬਹੁਤ ਜ਼ਿਆਦਾ ਖਰਾਬ ਹੋਈ ਹੈ, ਅਸੀਂ ਕੋਈ ਵੀਡੀਓ ਨਹੀਂ ਬਣਾਈ ਦੋ ਚਾਰ ਦਿਨ, ਬਹੁਤ ਜ਼ਿਆਦਾ
ਬਿਲਕੁਲ ਨਹੀਂ ਜੀ।
एक मिनट,
ਇਹਨਾਂ ਰਾਤ ਦਿਨ ਡ੍ਰਿਪਾਂ ਲੱਗਦੀਆਂ ਰਹੀਆਂ ਗਰਮੀ ਕਰਕੇ।
गर्मी बहुत ज्यादा है यार, इतनी सेहत बढ़ रही है, बहुत ज्यादा गर्मी हमें इतनी सेहत पड़ रही है ना, जब मैं गर्मी में बैठा उई इतनी गर्म शीत,
ਤੇ ਸਾਰੇ ਆਪਣੀ ਸਿਹਤ ਦਾ ਪੂਰਾ ਖਿਆਲ ਰੱਖਣ।
ਫੀਲਸ ਲਾਈਕ ਇਕਵੰਜਾ ਨਾ ਟੈਂਪਰੇਚਰ।
इतनी सेहत है, इतनी सेहत है नहीं।
ਚਲੋ ਜੀ, ਜਾਂ ਤਾਂ ਤੁਸੀਂ ਸਾਡੀਆਂ ਸਮਝੋ ਜਾਂ ਕਾਸ਼ ਦੀਆਂ, ਮੈਨੂੰ ਪਤਾ ਹੈ ਕਿ ਜਿਹੜੇ ਪਰਿਵਾਰ ਵਾਲੇ ਹੋਣਗੇ ਉਹਨਾਂ ਨੂੰ ਇਹਦੀਆਂ ਗੱਲਾਂ ਬੜੀਆਂ ਚੰਗੀਆਂ ਲੱਗਦੀਆਂ ਹੋਣਗੀਆਂ, ਤੇ ਕਈ ਜਿਹੜੇ ਹੁੰਦੇ ਹੋਣਗੇ ਉਹ ਕਹਿੰਦੇ ਗੱਲ ਹੀ, ਪਰ ਕੀ ਕਰੀਏ ਜੀ, ਬੱਚਿਆਂ ਵਾਲਾ ਘਰ ਆ ਤੇ ਬੱਚਿਆਂ
ਇਹ ਤੇ ਆਪ ਬੜੀ ਚੰਗੀ ਲੱਗਦੀ।
ਹਾਂ
ਹੈਲੋ, ਹੈਲੋ ਦਬਾ ਕਰੋ ਨਾ, ਹੈਲੋ
ਨੂੰ ਹੁਣ ਆਪਾਂ ਕਿੱਥੇ ਲੁਕਾ ਛੱਡਦੇ ਆ ਜੀ? ਬੱਚਿਆਂ ਨੂੰ ਕਿਤੇ ਲੁਕਾ ਨਹੀਂ ਸਕਦੇ, ਬੱਚਿਆਂ ਦੀ
ये भी आते
ਇੱਧਰ ਹੋ ਇਹ
ਗੱਲਾਂ ਹੋਣੀਆਂ ਚਾਹੀਦੀਆਂ।
है।
ਇਹ ਠੀਕ ਹੈ ਨਾ?
ਤੇ ਅੱਜ ਸਾਡਾ ਵਿਚਾਰ ਬਣਨ ਡਿਆ ਸੀ ਕੁਝ ਗਾਣਾ ਗਾਣਾ ਸੁਣਨ ਨੂੰ, ਪਰ ਨਹੀਂ, ਹੁਣ ਥੱਕ ਗਏ ਆ।
ਓਕੇ, thank you. ਆਜੋ।
ਦਵਾ ਦਵਾ ਅੱਜ ਸੀਨ ਕੀਤੇ ਜੀ, ਦਵਾ ਦਵਾ ਸੀਨ ਕੀਤੇ।
ਹਾਂ,
ਚਲੋ ਜੀ, ਮੇਰੇ
ये वाला
ਇੱਥੇ ਹੋ ਗਿਆ।
Jasbir Kaur ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ,
ਜੀ।
हाँ जी।
ਦੱਸਿਆ ਕਰੋ। ਤੇ ਠੀਕ ਹੈ, ਹੋਰ ਕੀ ਕਵਾਂ ਮੈਂ, ਕੀ ਬੋਲਾਂ ਮੈਂ?
ਪਾਇਲ, ਪਾਇਲ ਕੁਝ ਕਹਿ ਰਹੀ ਹੈ।
ਹਾਂ, ਪਾਇਲ ਕੀ ਕਹਿ ਰਹੀ ਬੇਟਾ? ਹਾਂਜੀ, ਆਈ ਆਪਾਂ ਹੁਣ ਕੋਸ਼ਿਸ਼ ਕਰਿਆ ਕਰਾਂਗੇ
ਪਾਇਲ ਵੇਖ ਰਹੀ ਹੈ।
पायल, पायल,
ਪਾਰਲਰ, ਪਾਇਲ ਵੀ ਸੀਨ ਚ ਆਇਆ ਕਰੇਗੀ,
ਹਾਂ
ठंडा पानी दे दे।
ਪਾਇਲ ਵੀ ਆਇਆ ਕਰੇਗੀ ਸੀਨ ਦੇ ਵਿੱਚ।
ਚਾਹ ਪੀਣ ਲੱਗਿਆ ਜੀ, ਆਇਓ ਤੁਸੀਂ ਵੀ।
ਹਾਂ
ਅਸੀਂ ਹੁਣ ਥਕਾਵਟ ਲਾਹਣ ਲੱਗੇ ਆਪਣੀ।
ਗੈਸ ਘੱਟ ਕਰ ਦੇਣਾ।
ਹਾਂ
ਹਾਂਜੀ ਹਾਂਜੀ, ਚਲੋ ਠੀਕ ਹੈ ਜੀ, ਚਲੋ ਗਾਂਹ ਚਾਹ ਪੀਨੇ ਵਿਖਾਉਂਦੇ ਹਾਂ।
ਹਾਂ,
छोटी
ਬੜਾ ਮਿਸ ਕੀਤਾ ਤੁਹਾਨੂੰ ਦੋ ਤਿੰਨ ਦਿਨ।
ਕਿਹੜੀ ਗੱਲਾਂ ਤੋਂ?
ਐਸੀ ਗੱਲੋਂ ਕਿ ਮਿਲੇ ਨਹੀਂ, ਦੋ ਤਿੰਨ ਦਿਨ ਹੋ ਗਏ, ਸਾਡਾ ਦਿਲ ਨਹੀਂ ਸੀ ਲੱਗਦਾ ਪਿਆ।
ਅੱਛਾ, ਤੇ ਫਿਰ ਕੋਈ ਨਹੀਂ, ਤੁਸੀਂ ਫੋਨ ਕਰ ਦਿੰਦੇ, ਆਪਾਂ ਹਾਜ਼ਰ।
ਹਾਜ਼ਰ ਹਾਜ਼ਰ ਫੋਨ ਕੀਤਾ ਤੇ ਅੱਜ ਹੀ ਹਾਜ਼ਰ ਹੋਏ ਹੋ, ਆਪਣੇ ਆਪ ਤੇ ਆਂਦੇ ਨਹੀਂ ਤੁਸੀਂ।
ਆ ਤੇ ਉਹ ਆਪਣੇ ਆਪ ਤੁਹਾਨੂੰ ਪਤਾ ਫਿਰ ਬਾਹਰੋਂ ਆਉਣਾ ਅੱਛੇ ਗਰਮੀ 'ਚ ਬੜਾ ਔਖਾ, ਗਰਮੀ ਕਰਕੇ ਨਹੀਂ ਨਿਕਲਿਆ ਜਾਂਦਾ।
ਨਹੀਂ, ਗਰਮੀ ਵਾਕਈ ਗਰਮੀ ਤੇ ਬਹੁਤ ਹੈ।
ਹੋਰ ਆਪਾਂ ਕਿਹੜਾ ਘਰ ਕਿਤੇ ਅੱਛੇ ਕੱਟਦੇ ਹਾਂ।
ਹਾਂ, ਹੋਰ ਸੁਣਾਓ, ਤੁਸੀਂ ਸੁਣਾਓ, ਪਰਿਵਾਰ ਠੀਕ ਹੈ ਤੁਹਾਡਾ?
ਠੀਕ ਹੈ, ਬੜਾ ਵਧੀਆ ਲੰਘੀ ਜਾਂਦਾ ਟਾਈਮ।
ਨੂੰਹਾਂ ਧੀਆਂ ਸਭ ਠੀਕ ਠਾਕ ਹੈ? ਚਲੋ, ਬੱਚੇ ਠੀਕ ਹੈ ਨਾ?
ਹਾਂ, ਬਸ ਗੁਰੂ ਦੀ ਕਿਰਪਾ।
ਚਲੋ, ਬਹੁਤ ਵਧੀਆ, ਹੋਰ ਇਹੀ ਚਾਹੀਦਾ, ਹੋਰ ਕੀ ਚਾਹੀਦਾ।
ਆਹ ਬਸ ਜੀ, ਹੋਰ ਕੀ, ਇਹਨਾਂ ਦੀਆਂ ਠੰਡੀਆਂ ਹਵਾਵਾਂ ਆਉਣਾ ਚਾਹੀਦੀਆਂ ਬਸ ਬੱਚਿਆਂ ਦੀਆਂ ਬਸ।
ਹਾਂ ਹਾਂ, ਇਹ ਤੇ ਹੈ।
गर्मियों में ठंडा पानी ही पीना चाहिए।
ਆਹੋ, ਠੰਡਾ ਪਾਣੀ ਵੀ ਪੀਣਾ ਚਾਹੀਏ।
ਹੂੰ।
ਪਰ ਭੈਣ ਜੀ, ਇਹਦੇ 'ਚ ਮੈਂ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਕਿ ਅੱਜ ਕੱਲ੍ਹ ਦੇ, ਮੈਂ ਚਲੋ ਫਿਰ ਕੈਮਰਾ ਫੜ ਲਿਆ, ਬੈਕ ਕੈਮਰਾ ਹੋ ਗਈ ਹਾਂ।
ਕਾਸ਼ ਵੀ ਦੇਖਾ ਕਹਿਣਾ।
ਤੇ ਪਹਿਲੇ ਸਮੇਂ ਦੇ ਵਿੱਚ ਇੱਕ ਏਸੀ ਬਹੁਤ ਘੱਟ ਸੀ।
ਹਾਂ
ਹੈ ਹੀ ਨਹੀਂ ਸੀ।
ਹੁਣ ਜਿੰਨੀ ਜਿਹੜੀ ਗਰਮੀ ਆ ਨਾ, ਗਰਮੀ ਦੀ ਵਜ੍ਹਾ ਸਿਰਫ ਏਸੀ ਆ,
ਰੇਅਰ, ਜਿਹੜੇ ਬੜੇ ਰਿਚ ਹੁੰਦੇ ਸੀ ਉਹਨਾਂ ਦੇ ਘਰ
ਹਾਂ,
ਕਿਉਂਕਿ ਕਮਰੇ ਠੰਡੇ ਜੇ ਤੇ ਬਾਹਰ ਜਾ ਕੇ ਬੁਰਾ ਹਾਲ ਜੇ।
ਹੁੰਦੇ।
ਬਾਹਰ
ਹਾਂ,
ਆਪਾਂ ਫਿਰ ਵੀ ਭੈਣ ਜੀ ਥੋੜ੍ਹੀ ਬਹੁਤੀ ਗਰਮੀ ਝੱਲ ਲੈਂਦੇ ਜੇ, ਜਿਹੜੇ ਅੱਜ ਕੱਲ੍ਹ ਦੇ ਬੱਚੇ ਨਾ, ਉਹ ਬਿਲਕੁਲ
ਚੱਲ ਉਹ ਨਹੀਂ ਚੱਲਦੇ।
ਬਿਲਕੁਲ ਇਹ ਝੱਲਦੇ ਹੀ ਨਹੀਂ, ਨਹੀਂ ਜੀ ਨਹੀਂ।
ਗਰਮੀ ਬਰਦਾਸ਼ਤ ਨਹੀਂ ਕਰ ਸਕਦੇ। ਤੇ ਪਹਿਲਾਂ ਕੀ ਹੋਣਾ, ਜਦੋਂ ਹੋਣਾ ਬਰਫ਼ ਭਾਵੇਂ ਪਾਣੀ ਭਾਵੇਂ ਨਹੀਂ ਪਾਣੀ, ਆਪਾਂ ਠੰਡੇ ਪਾਣੀ 'ਚ ਨਮਕ ਵਾਲਾ ਪਾਣੀ ਪੀਣਾ, ਥੋੜ੍ਹੀ ਖੰਡ ਪੀਣੀ, ਖੰਡ।
ਹਾਂ,
ਤੇ
ਬਸ
ਘੜੇ ਦੇ ਪਾਣੀ ਪੀਣੇ ਜੀ,
ਉਹ ਅੱਜ ਕੱਲ੍ਹ ਉਹ ਉਹ
ਘੜੇ ਦੇ ਪਾਣੀ ਪੀਣਾ ਜੀ।
ਘੜੇ ਦੇ ਪਾਣੀ।
ਨਹੀਂ ਨਹੀਂ ਭੈਣ ਜੀ, ਅੱਜ ਕੱਲ੍ਹ ਰੈਡੀਮੇਡ ਮਿਲ ਗਿਆ ਜੇ,
मैं भी नमक वाला पानी पीता नहीं
ਹਾਂ
ਓ ਆਰ ਐਸ ਜਿਹਨੂੰ ਕਹਿੰਦੇ ਆ।
भाई आई।
ਹਾਂ
ਉਹ ਇਹੋ ਤੇ ਹੁੰਦਾ ਸੀ ਅਸਲ 'ਚ, ਜੇ ਸਮਝਿਆ ਜਾਵੇ ਓ ਆਰ ਐਸ ਇਹੋ ਹੀ ਸੀ।
ਹਾਂ
ਹਾਂ
ਨਿੰਬੂ ਵਿੱਚ ਆਪਾਂ ਖੰਡ, ਉਹ ਖੰਡ ਵਾਲਾ ਥੋੜ੍ਹਾ ਖੰਡ ਪਾਣੀ, ਨਮਕ ਪਾਣੀ, ਕਾਲਾ ਨਮਕ ਪਾਉਣਾ, ਕਾਲੀ ਮਿਰਚ ਪਾਣੀ ਤੇ ਨਿੰਬੂ ਨਿਚੋੜ ਕੇ ਤੇ ਉਹ ਪੀਣਾ ਹੈ।
ਹਾਂ, ਨਮਕ ਵੀ, ਜੀਰਾ ਵੀ ਪੈਣਾ, ਪੀਸ ਕੇ ਜੀਰਾ ਵੀ ਪੈਂਦਾ ਸੀ।
ਹਾਂ
ਤੇ ਅੱਜ ਕੱਲ੍ਹ ਇਹ ਚੀਜ਼ਾਂ ਪੀਂਦੇ ਨੇ, ਸ਼ਰਬਤ ਲਿਆਂਦੇ ਆ, ਉਹ
ਹਾਂ
ਹਾਂ, ਬਸ ਚਲੋ।
ਘੋਲਦੇ ਪਾਣੀ ਵਿੱਚ।
ਭੈਣ ਜੀ, ਮੈਂ ਨਹੀਂ ਜੀ ਪੀਂਦੀ, ਮੈਨੂੰ ਨਹੀਂ ਚੰਗਾ ਲੱਗਦਾ।
ਹਾਂ
ਮੈਂ ਨਹੀਂ, ਹਾਂ, ਮੈਂ ਨਹੀਂ ਪੀਂਦੀ।
ਬਜ਼ਾਰੀ ਸ਼ਰਬਤ।
ਕੰਨ ਬੱਚੇ ਆਂਦੇ ਆ, ਉੱਠ ਉੱਠ ਕੇ ਖੋਲੀ ਜਾਂਦੇ, ਪੀ ਵੀ ਜਾਂਦੇ। ਮੈਂ ਨਹੀਂ, ਇੱਕ ਤੇ ਸ਼ੂਗਰ ਕਰਕੇ,
ਹਾਂ
ਹਾਂ ਹਾਂ,
ਪਰ ਮੈਂ ਨਹੀਂ ਪੀਂਦੀ, ਮੈਨੂੰ ਵੈਸੇ ਨਹੀਂ ਸਵਾਦ ਲੱਗਦਾ, ਨਿੰਬੂ ਪਾਣੀ ਸਵਾਦ ਲੱਗਦਾ ਮੈਨੂੰ ਤਾਂ।
ਆਹ ਉਹ ਤੇ ਨਿੰਬੂ
ਨਹੀਂ, ਨਿੰਬੂ ਪਾਣੀ ਤਾਂ ਲੱਗਦਾ ਹੀ ਸਵਾਦ,
ਹਾਂ, ਮੈਂ ਨਹੀਂ ਪੀਂਦੀ।
ਪਾਣੀ ਦੀ ਚੀਜ਼ ਹੀ ਵੱਖਰੀ ਹੈ ਇੱਕ ਹਿਸਾਬ ਨਾਲ।
ਬੱਚੇ ਪੀ ਵੀ
ਠੰਡੀਰ ਕੱਢਦੀ ਹੈ।
ਠੰਡੀ ਅੰਦਰ
ਜਾਂਦੇ ਦੋ ਦਿਨ ਕੇ ਨਾ ਜਿੱਥੇ
ਮਤਲਬ
ਅੰਦਰ ਗਰਮੀ
ਹੁੰਦੇ।
ਮਾਲਕ ਨੇ ਵੇਖੋ ਮਤਲਬ ਸਾਰੀਆਂ ਚੀਜ਼ਾਂ ਬਣਾਈਆਂ
ਕੱਢਦੀ ਹੈ। ਹਾਂ ਹਾਂ
ਹਾਂ
ਠੰਡ ਦੇ ਹਿਸਾਬ ਨਾਲ, ਠੰਡ ਚੀਜ਼ਾਂ ਜਿਹੜੀਆਂ ਖਾਧੀਆਂ ਗਰਮੀਆਂ 'ਚ। ਹੁਣ ਗਰਮੀਆਂ 'ਚ ਕਿਉਂ ਨਿੰਬੂ ਇੰਨਾ ਆਉਂਦਾ?
ਹਾਂ
ਹਾਂ,
ਹਾਂ ਹਾਂ
ਕਿਉਂਕਿ ਉਹ ਕਹਿੰਦੇ ਨਿੰਬੂ ਵੇਖੋ ਕਿੰਨਾ ਆਇਆ,
ਕਿੰਨ ਬੜਾ ਨਿੰਬੂ ਹੈ, ਗੱਡੀਆਂ ਦੀ ਗੱਡੀਆਂ ਭਰੀਆਂ ਹੀ ਹੈ।
ਹਾਂ
ਨਿੰਬੂ ਕਿੰਨਾ ਆਇਆ, ਪਰ ਆਪਾਂ ਸਮਝਦੇ ਨਹੀਂ ਭੈਣ ਜੀ।
ਹਾਂ
ਹੂੰ।
ਚਲੋ, ਗਰਮੀਆਂ 'ਚ ਵਿਚਾਰੇ ਸਬਜ਼ੀ ਵਾਲੇ ਵੇਖੋ ਕਿਤਨਾ ਵੇਚਣ ਡਏ ਆ,
ਹਾਂ,
ਆਹ ਵਿਚਾਰੇ ਕੀ ਕਰਨ ਫਿਰ, ਢਿੱਡ ਬਲੇ ਤੇ ਕਰਨਾ ਪੈਂਦਾ।
ਹੈ ਨਾ? ਤੇ ਪਹਿਲਾਂ ਵੇਖੋ ਠੰਡੀਆਂ ਹੁੰਦੀਆਂ ਦਰਖਤ। ਚਲੋ ਇਹ ਨਹੀਂ ਕਿ
ਆ
ताविया सब्जी,
ਕੱਟੇ ਗਏ, ਦਰਖਤ ਕੱਟੇ ਵੀ ਆ, ਪਰ ਜ਼ਿਆਦਾ ਏਸੀਆਂ ਦੀ ਪ੍ਰੋਬਲਮ ਕਰਕੇ ਬਾਹਰ ਗਰਮੈਸ਼ ਹੋਈ ਪੰਜਾਹ
ताविया सब्जी।
ਗਰਮੈਸ਼ ਗੱਡੀ।
ਪੰਜਾਹ ਡਿਗਰੀ, ਪਚਵੰਜਾ ਪਚਵੰਜਾ ਡਿਗਰੀ ਜਿਹੜਾ ਹੋਇਆ ਪਿਆ ਨਾ ਹਾਲਾਤ, ਉਹ ਇਹ ਇਸ ਹਾਲਾਤਾਂ ਦੀ ਵਜ੍ਹਾ ਇਹੋ ਹੀ ਆ।
ਹਾਂ।
ਇੱਧਰ ਸੁਰਜੀਤ ਭੈਣ ਜੀ ਸੌਂ ਗਏ। ਚੱਲਦੇ ਸੀ।
ਮੈਨੂੰ ਨੀਂਦਰ ਆ ਗਈ ਚਾਹ।
ਸਵੇਰ ਦੇ ਉੱਠੇ ਹੈ ਨਾ।
ਮੈਂ ਸਵੇਰ ਦੇ ਉੱਠੀ ਹੁੰਦੀ ਹਾਂ ਨਾ ਮੈਂ।
ਵੈਸੇ ਵੀ ਕਈਆਂ ਨੂੰ ਅਮਲ ਹੁੰਦਾ ਜੇ ਵੀ ਗਿਆਰਾਂ ਬਾਰਾਂ ਵਜੇ ਨੂੰ ਚਾਹ ਮਿਲੇ, ਫੇਰ ਐਕਟਿਵ ਹੁੰਦੇ ਆ।
ਨਹੀਂ ਨਹੀਂ, ਅਹ ਉਹੀ ਕਹਿੰਦਾ ਸਵੇਰ ਦੀ ਬਸ ਅਹ ਚਾਹ ਪੀਤੀ
ਹਾਂ
ਨਹੀਂ, ਸਾਨੂੰ ਇਹ ਸੀ ਕਿ ਪਹਿਲਾਂ ਹੁਣ ਮੈਂ ਇੱਧਰ ਹੋ ਜਾਂਦੀ।
ਹੋਈ ਆ। ਹਾਂ
ਸਾਨੂੰ ਇਹ ਸੀ ਪਹਿਲਾਂ ਕਿ ਆਪਾਂ ਸ਼ੂਟ ਕਰ ਲਈਏ, ਸ਼ੂਟ ਕਰ
ਭੈਣ ਜੀ, ਇਹ ਵਧੀਆ ਹੈਗਾ ਜੇ ਪਹਿਲਾਂ ਕੰਮ ਕਰ ਲਓ,
ਹਾਂ
ਸ਼ੂਟ ਕਰਕੇ ਤੇ ਫਿਰ ਚਾਹ ਵਾਲੇ ਪਾਸੇ ਆਪਾਂ ਹੁੰਨੇ ਆ।
ਫਿਰ ਚਾਵਾਂ ਚੂਵਾਂ ਲਵੋ। ਹਾਂ,
ਤੇ ਹੁਣ ਚਲਾ ਬੜਾ ਵਧੀਆ ਹੋ ਗਿਆ ਜੀ। ਤੇ ਚਲੋ ਜੀ, ਹੁਣ ਅਬ ਮੈਂ ਅਗਲੇ ਪਲੇਸ 'ਤੇ ਜਾਣ ਦੀ ਤਿਆਰੀ ਕਰਾਂ। ਤੇ ਤੁਸੀਂ ਦੱਸਿਓ ਸਾਨੂੰ ਸਾਰਿਆਂ ਨੂੰ ਇਹਦੇ ਵਿੱਚ ਕਮੈਂਟਾਂ ਜ਼ਰੀਏ ਕਿ
ਸਾਡਾ ਤਾਂ ਜੀਅ ਨਹੀਂ ਕਰਦਾ ਤੁਸੀਂ ਜਾਓ, ਤੁਸੀਂ ਸਾਰੇ ਦਿਨ ਮੈਂ ਤਾਂ ਕਹਿੰਦੀ ਇੱਥੇ ਹੀ ਸ਼ੂਟ ਕਰੋ, ਸਾਨੂੰ ਵੀ ਲਈ ਜਾਓ ਨਾਲ।
ਆ ਆਪਣੇ ਆ ਆ ਪਰ ਜਾਣਾ ਪੈਣਾ ਨਾ ਇਹਨਾਂ ਨੂੰ।
ਸਾਰੇ ਜਾਣੇ ਕਮੈਂਟਾਂ ਜ਼ਰੀਏ ਜ਼ਰੂਰ ਦੱਸਿਓ ਜੀ,
ਉਹ ਸ਼ੁਰੂ ਤੋਂ ਉਹਨਾਂ ਦਾ ਰੂਟੀਨ ਬਣਿਆ ਹੈ।
ਹਾਂ
ਜ਼ਰੂਰ ਦੱਸਿਓ ਸਾਰੇ ਜਾਣੇ ਕਿ ਤੁਹਾਨੂੰ ਮਤਲਬ ਤੁਹਾਨੂੰ ਸਾਰਿਆਂ ਨੂੰ ਇਸ ਏਜ ਵਿੱਚ ਸਾਡੀ ਕਿਸ ਤਰ੍ਹਾਂ ਦੀ ਸਭ ਨੂੰ ਐਕਟਿੰਗ ਲੱਗਦੀ।
ਪਾਇਲ, ਇਹ ਗਲਾਸ ਮੇਰਾ ਹੈ, ਮੈਂ ਨਾ ਚ ਪਾਣੀ ਪਾ ਦੇ, ਇਹ ਪਿਆ ਪਾਣੀ, ਬੋਟਲ ਹੈਗੀ ਹੈ, ਇੱਥੇ ਪਾ ਦੇ।
ਕਿਸੇ ਨੇ ਕੋਈ ਸਿੱਖਿਆ ਨਹੀਂ, ਕੋਈ ਕੁਝ ਨਹੀਂ, ਜਿਸ ਤਰ੍ਹਾਂ ਦਾ ਹੁੰਦਾ ਉਸ ਤਰ੍ਹਾਂ ਦਾ ਮਾੜਾ ਮੋਟਾ ਤੁਹਾਡੇ ਤੱਕ ਪੇਸ਼ ਕਰ ਦਈਦਾ। ਮਤਲਬ ਸਾਡਾ ਵਧੀਆ ਸਾਰਿਆਂ ਲੇਡੀਜ਼ ਦਾ ਟਾਈਮ ਪਾਸ ਹੋ ਜਾਂਦਾ, ਇੱਕ ਰੂਟੀਨ ਬਣੀ ਆ, ਨੂੰਹਾਂ ਆਪਣੀਆਂ ਕੰਮ ਲੱਗੀਆਂ ਰਹਿੰਦੀਆਂ ਕਰਨ ਤੇ ਚਲੋ ਨਾਲ ਨੂੰਹਾਂ ਨੂੰ ਵੀ ਵੈਸੇ ਆਪਾਂ ਲਾ ਲਿਆ।
ਹਾਂ ਹਾਂ
ਤੇ ਹੋਰ
ਤੇ ਚਲੋ ਠੀਕ ਹੈ ਜੀ, thank you so ਮੱਚ ਜੀ ਤੁਹਾਡਾ ਸਾਰਿਆਂ ਦਾ।
ਬੜੇ ਕਿੰਨੇ ਗਲਾਸ ਪੀ ਲਏ ਇੱਥੇ ਆ ਕੇ।
पायल, बहुत
ਹਾਂ ਪਾਣੀ
ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੇ ਤੁਹਾਨੂੰ ਮੇਰੇ ਵਲੌਗ ਅੱਛੇ ਲੱਗਦੇ ਆ ਜਾਂ ਛੋਟੀਆਂ ਮੋਟੀਆਂ
ठंडा पानी है।
ਪਾਣੀ ਬਹੁਤ ਠੰਡਾ ਹੈ, ਮਜ਼ਾ ਆ ਗਿਆ।
ਗੱਲਾਂ। ਮੈਨੂੰ ਕਈ ਕਹਿੰਦੇ ਵੀ ਆ ਕਿ ਕੁਝ ਹੋਰ ਪਾਇਆ ਕਰ, ਕੀ ਪਾਇਆ ਕਰਾਂ, ਰੋਟੀ ਪਾਣੀ ਸਭ ਕੁਝ ਪਾਇਆ ਕਰ।
ਮੈਨੂੰ ਵੀ ਦੇਈ ਪਾਣੀ।
ਤੇ ਕੋਈ ਕਹਿੰਦਾ ਸਟੋਰੀਆਂ ਤਿਆਰ ਕਰੋ। ਮੈਂ ਕਿਹਾ ਜੇ ਸਟੋਰੀਆਂ ਹੀ ਸਾਰੇ ਲੱਗ ਪਏ ਤਿਆਰ ਕਰਨ ਵਾਸਤੇ ਤੇ ਕੀ ਹੋਏਗਾ?
ਆਹ
ਮੈਨੂੰ ਬੜੇ ਜਾਣੇ ਕਹਿੰਦੇ ਸਟੋਰੀਆਂ ਪਾਇਆ ਕਰੋ ਤੁਸੀਂ, ਪਰ ਥੋੜ੍ਹਾ ਜਿਹਾ ਟਾਈਮ ਸਾਨੂੰ ਘਰ ਵਿੱਚ ਵੀ ਦਿੰਦੇ ਹਾਂ ਤੇ ਹੁਣ ਫ੍ਰੀ ਹੋ ਗਏ ਹਾਂ। ਤੇ ਸਾਡੀ ਕਾਸ਼ ਵੀ ਜਿਹੜੀ ਇਹ ਗੱਲ ਕਹਿੰਦੀ,
अब स्टोरी बना लिया उन्होंने।
ਹਾਂ, ਕਾਸ਼ ਵੀ
नहीं तो।
ਮੈਂ ਥੋੜ੍ਹਾ ਜਿਹਾ ਪੀਣਾ, ਥੋੜ੍ਹਾ ਜਿਹਾ।
ਸਾਡੀ ਕਾਸ਼ ਵੀ ਸਾਡੀ ਵੀ ਕਹਿ ਦਿੰਦੀ ਹੈ ਕਿ ਥੋੜ੍ਹਾ ਜਿਹਾ ਮੰਮਾ ਮੈਨੂੰ ਟਾਈਮ ਦਿਆ ਕਰੋ। ਮੈਂ ਕਿਹਾ ਚਲੋ ਠੀਕ ਹੈ, ਬੱਚੇ ਨੂੰ ਟਾਈਮ ਦੇਣਾ ਵੀ ਬਹੁਤ ਜ਼ਰੂਰੀ ਹੈ ਜੀ।
ਹਾਂ।
ਤੇ ਹੁਣ ਕਿਰਨ ਨੇ ਬਾਰਾਂ ਵੱਜ ਕੇ ਬਾਰਾਂ, ਸਾਢੇ ਬਾਰਾਂ, ਤੇ ਕਿਰਨ ਨੇ ਹੁਣ ਇਹਦੇ ਨਾਲ ਹੀ ਰਹਿਣਾ, ਇਹਨੂੰ ਟਾਈਮ ਦੇਣਾ ਬੱਚੇ ਨੂੰ ਪ੍ਰੋਪਰ ਜੀ। ਸਾਰਾ ਆਪਣਾ ਫਨ ਵੀ ਉਹਦਾ ਹੋ ਜਾਂਦਾ ਤੇ ਥੋੜ੍ਹਾ ਸਾਡੇ ਵਰਗਿਆਂ ਦਾ ਵੀ ਮਨ ਲੱਗ ਜਾਂਦਾ ਤੇ ਬੱਚੇ ਨੂੰ ਵੀ ਟਾਈਮ ਦਿੱਤਾ ਜਾਂਦਾ ਔਰ ਫੈਮਿਲੀ ਮੈਂਬਰ ਵੀ ਪੂਰੇ ਤਰ੍ਹਾਂ ਡੀਲ ਕਰ ਲਈਦਾ ਸਾਰਿਆਂ ਨੂੰ। ਚਲੋ ਠੀਕ ਹੈ ਜੀ, thank you so ਮੱਚ ਜੀ। ਫਿਰ ਰਿਕੁਐਸਟ ਹੈ ਜੀ, ਹੰਬਲ ਰਿਕੁਐਸਟ ਹੈ ਜੀ, ਆਪਣੇ ਆਪਣੇ ਪਰਿਵਾਰ ਦਾ ਆਪਣਾ ਧਿਆਨ ਰੱਖਿਆ ਕਰੋ ਜੀ। Thank you so much ਜੀ, thank you so much.
ਸਤਿ ਸ਼੍ਰੀ ਅਕਾਲ ਜੀ।